ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਇੱਕ ਵਾਰ ਤੁਹਾਡੇ ਲਈ ਫਿਰ ਤੋਂ ਇੱਕ ਵੀਡੀਓ ਲੈ ਕੇ ਆ ਗਏ ਹਾਂ ਤੇ ਇਸ ਵੀਡੀਓ ਨੂੰ ਪਹਿਲਾਂ ਪੂਰੀ ਸੁਣਿਓ, ਫਿਰ ਕਮੈਂਟ ਕਰਿਓ ਵੀ ਇਹ ਨਾ ਹੋਵੇ ਤੁਸੀਂ ਵੀਡੀਓ ਵੀ ਨਾ ਸੁਣੋ ਤੇ ਪਹਿਲਾਂ ਹੀ ਤੁਸੀਂ ਥੱਲੇ ਕਮੈਂਟਾਂ 'ਚ ਲੜਾਈ ਕਰਨ ਲੱਗ ਜਾਓ, ਗਾਲੋ ਗਾਲੀ ਹੋ ਜਾਓ, ਕਿਉਂਕਿ ਬਹੁਤੇ ਮੈਂ ਪਿਛਲੇ ਵੀਡੀਓ ਦੇਖ ਰਿਹਾ, ਉਹ ਬਿਨਾਂ ਵੀਡੀਓ ਦੇਖੇ, ਬਿਨਾਂ ਗੱਲ ਸਮਝੇ ਕੁਛ ਵੀ ਥੱਲੇ ਕਮੈਂਟ ਕਰੀ ਜਾ ਰਹੇ ਆ। ਠੀਕ ਆ, ਸੋ ਇੱਕ ਇੰਪੋਰਟੈਂਟ ਇਸ਼ੂ ਤੇ ਵੀਡੀਓ ਬਣਾ ਰਿਹਾ ਆ ਤੇ ਇਹ ਪਹਿਲੀ ਵਾਰੀ ਇੱਦਾਂ ਦਾ ਇਸ਼ੂ ਨਹੀਂ ਹੋਇਆ ਤੇ ਅੱਗੇ ਵੀ ਮੈਨੂੰ ਲੱਗਦਾ ਆ ਜਿੱਦਾਂ ਦਾ ਇੱਥੇ ਸਿਸਟਮ ਚੱਲ ਰਿਹਾ, ਹੁੰਦੀਆਂ ਰਹਿਣਗੀਆਂ ਚੀਜ਼ਾਂ। ਤੇ ਪਰ ਤੁਹਾਨੂੰ ਦੱਸਦਾ ਹੁਣ ਹੋਇਆ ਕੀ ਆ, ਠੀਕ ਆ। ਵੀਡੀਓ 'ਚ ਤੁਹਾਡਾ ਮੈਂ ਜ਼ਿਆਦਾ ਟਾਈਮ ਨਹੀਂ ਖਰਾਬ ਕਰਨਾ। ਸੋ ਹੁੰਦਾ ਇਹ ਆ ਵੀ ਇੱਕ ਮੁੰਡਾ ਜੋ ਕਿ ਅਲਬਰਟਾ ਦੇ ਵਿੱਚ ਰਹਿੰਦਾ ਆ, ਇੰਡੀਅਨ, ਆਪਣੇ ਭਾਰਤੀ ਮੂਲ ਦਾ ਮੁੰਡਾ, ਪੂਰਾ ਨਾਂ ਨਹੀਂ ਉਹਦਾ ਮੈਂ ਇੱਥੇ ਦੱਸਦਾ, ਤੇ ਰਿਤਿਕ ਨਾਮ ਸੀ ਉਹਦਾ, ਬਟ ਮੈਂ ਉਹਦਾ ਫੁੱਲ ਨੇਮ ਨਹੀਂ ਇੱਥੇ ਡਿਸਕਲੋਜ਼ ਕਰਨਾ ਚਾਹੁੰਦਾ। ਉਹ $15,000 ਦਿੰਦਾ ਆ, ਠੀਕ ਹੈ, ਇੱਕ ਬੰਦੇ ਨੂੰ। You know why? ਕਿਉਂ ਦਿੰਦਾ ਉਹ $15,000? $15,000 ਇੱਕ ਰਕਮ ਛੋਟੀ ਨਹੀਂ ਹੁੰਦੀ ਹੈਗੀ। ਕਮਾ ਕੇ ਦੇਖੋ, ਜੇ ਕਿਸੇ ਬੰਦੇ ਨੇ ਜੈਨੂਅਨ ਤਰੀਕੇ ਨਾਲ ਕਮਾਏ ਹੋਣ ਮਿਹਨਤ ਕਰਕੇ ਤਾਂ ਬਹੁਤ ਹੁੰਦੀ ਰਕਮ। ਉਹ $15,000 ਬੰਦੇ ਨੂੰ ਦਿੰਦਾ ਆ, ਇੱਕ ਰਾਜੀਵ ਨਾਮ ਦੇ ਬੰਦੇ ਨੂੰ, just for the letter of endorsement. ਹੁਣ ਲੈਟਰ ਆਫ ਐਂਡੋਰਸਮੈਂਟ ਉਹਦੇ ਨਾਲ ਕੀ ਹੁੰਦਾ, ਠੀਕ ਆ, ਵੀ ਕਿਉਂ ਉਹਨੇ ਪੈਸੇ ਦਿੱਤੇ, ਆਖਿਰ ਮੇਨ ਉਹਦਾ ਗੋਲ ਕੀ ਸੀ, ਮੈਂ ਤੁਹਾਨੂੰ ਉਹ ਦੱਸਦਾ। ਉਹਨੇ ਉਹ ਤਾਂ ਦਿੱਤੇ ਕਿ ਉਹ ਜਿਹੜਾ ਇੱਕ ਲੈਟਰ ਆਫ ਐਂਡੋਰਸਮੈਂਟ ਦਊਗਾ ਨਾ ਉਹ ਬੰਦਾ ਉਹਨੂੰ, ਠੀਕ ਹੈ, ਉਹਦੇ ਨਾਲ ਉਹਦਾ ਕੱਲ੍ਹ ਨੂੰ ਵਰਕ ਪਰਮਿਟ ਐਕਸਟੈਂਡ ਹੋ ਜਾਵੇ। ਹੁਣ ਵਰਕ ਪਰਮਿਟ ਐਕਸਟੈਂਡ ਹੁੰਦਾ ਤੇ ਫੇਰ ਕੀ ਹੁੰਦਾ? ਵਰਕ ਪਰਮਿਟ ਐਕਸਟੈਂਡ ਕਰਾ ਸਕਦਾ ਤੇ ਉਸ ਤੋਂ ਬਾਅਦ ਆਪਣੀ PR ਦਾ ਪ੍ਰੋਸੈਸ ਅੱਗੇ ਕੰਟੀਨਿਊ ਕਰਦਾ, ਠੀਕ ਹੈ। ਉਹਨੇ ਇਸ ਲਈ ਉਹਨੂੰ $15,000 ਦਿੱਤੇ। ਬਟ ਐਲਬਰਟਾ ਦਾ ਜਿਹੜਾ ਕੋਰਟ ਸੀ, ਉਹਨੇ ਇਹਦੀ ਫਾਈਲ ਰਿਜੈਕਟ ਕਰਤੀ, ਇਹ ਕਹਿ ਕੇ ਵੀ ਇਹਦੇ ਜਿੰਨੇ ਵੀ ਜੌਬ ਲੈਟਰ ਆ, ਜੋ ਵੀ ਡਾਕੂਮੈਂਟਸ ਹੈ ਜੌਬ ਦੇ ਰਿਗਾਰਡਿੰਗ, ਉਹ ਸਾਰੇ ਫੇਕ ਆ, ਫੇਕ ਜੌਬ ਲੈਟਰ ਆ, ਸਭ ਕੁਛ ਇਲੀਗਲ ਤੇ ਫੇਕ ਆ। ਕੋਰਟ ਨੇ ਇਹਦੀ ਐਪਲੀਕੇਸ਼ਨ ਡਿਨਾਈ ਕਰਤੀ ਤੇ $15,000 ਤੋਂ ਹੱਥ ਧੋ ਬੈਠਾ ਹੈ ਮੁੰਡਾ ਰਿਤਿਕ, ਠੀਕ ਹੈ। ਸੋ $15,000 ਗਿਆ, ਅੱਗੇ ਦਾ ਹੁਣ ਪਤਾ ਨਹੀਂ ਕੀ ਕਰੂਗਾ, ਕੀ ਨਹੀਂ ਕਰੂਗਾ। ਉਹ ਬੰਦੇ ਦਾ ਕੁਛ ਹੋਇਆ ਨਹੀਂ ਜਿਹਨੂੰ ਇਹਨੇ ਪੈਸੇ ਦਿੱਤੇ ਸੀਗੇ। ਹੁਣ ਤੁਸੀਂ ਇੱਥੇ ਦੇਖੋ ਕਸੂਰਵਾਰ ਕੌਣ ਆ। ਪਹਿਲਾਂ ਮੈਂ ਤੁਹਾਨੂੰ ਇਹ ਗੱਲ ਦੱਸਾਂ, ਕਸੂਰਵਾਰ ਕੌਣ ਆ? ਕੀ ਉਹ ਮੁੰਡਾ ਕਸੂਰਵਾਰ ਆ ਜਾਂ ਜਿਹਨੇ ਉਹਦੇ ਤੋਂ ਪੈਸੇ ਲਏ ਉਹ ਕਸੂਰਵਾਰ ਆ? ਮੇਰੇ ਅਕੋਰਡਿੰਗ ਉਹ ਮੁੰਡਾ ਕਸੂਰਵਾਰ ਆ ਜਿਹਨੇ ਪੈਸੇ ਦਿੱਤੇ ਆ। $15,000 ਜੇ ਤੂੰ ਉਹਨੂੰ ਦੇ ਰਿਹਾ ਆ, ਉਹੀ $15,000 ਨੂੰ ਤੂੰ ਸਹੀ ਤਰੀਕੇ ਨਾਲ ਆਪਣੇ ਉੱਪਰ ਇਨਵੈਸਟ ਕਰਦਾ, ਕੋਈ ਸਕਿੱਲ ਸਿੱਖ ਲੈਂਦਾ, ਫਰੈਂਚ ਸਿੱਖ ਲੈਂਦਾ, ਕੋਈ ਕੋਰਸ ਕਰ ਲੈਂਦਾ, ਕੋਈ ਛੋਟਾ ਪ੍ਰੋਗਰਾਮ ਕਰ ਲੈਂਦਾ, ਜਿਹਦੇ ਨਾਲ ਕੱਲ੍ਹ ਨੂੰ ਤੇਰੀ PR ਹੋ ਜਾਂਦੀ, ਜਾਂ ਤੂੰ ਕੋਈ ਆਪਣੇ ਲਈ ਨਵਾਂ ਤਰੀਕਾ, ਕੋਈ ਡੋਰ ਖੋਲ੍ਹ ਸਕਦਾ ਸੀ। $15,000 ਨੂੰ ਤੂੰ ਹੋਰ ਸੇਵ ਕਰ ਲੈਂਦਾ, ਜੇ ਤੈਨੂੰ ਵਾਪਸ ਵੀ ਜਾਣਾ ਪੈਂਦਾ, ਕੋਲ ਤੇਰੇ ਚਾਰ ਪੈਸੇ ਹੋਰ ਹੁੰਦੇ। ਬਟ ਨਹੀਂ, ਹੀ ਡਿਸਾਈਡਡ ਕਿ ਮੈਂ ਉਹ $15,000 ਇਹਨੂੰ ਰਾਜੀਵ ਨੂੰ ਦੇ ਕੇ ਮੈਂ ਆਪਣਾ ਲੈਟਰ ਆਫ ਐਂਡੋਰਸਮੈਂਟ ਲੈ ਲਾਂਗਾ। ਉਹ ਲੈਟਰ ਆਫ ਐਂਡੋਰਸਮੈਂਟ ਫੇਕ ਨਿਕਲਦਾ ਆ, ਉਹਦੀ ਬਾਅਦ ਚ ਐਪਲੀਕੇਸ਼ਨ ਡਿਨਾਈ ਹੋ ਜਾਂਦੀ ਆ। ਹੁਣ ਰਿਤਿਕ ਤੇ ਨਾ ਇੱਧਰ ਦਾ ਰਿਹਾ, ਨਾ ਉੱਧਰ ਦਾ ਰਿਹਾ, ਠੀਕ ਆ। ਇਹ ਚੀਜ਼ ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋ ਸਕਦੀ ਆ, ਇਹ ਤੁਹਾਡੇ ਕਿਸੇ ਫਰੈਂਡ ਨਾਲ ਵੀ ਹੋ ਸਕਦੀ ਆ।
ਹੁਣ ਇਹਦੇ ਵਿੱਚ ਕਸੂਰਵਾਰ ਤੁਸੀਂ ਹੋਵੋਗੇ ਜਾਂ ਤੁਹਾਡਾ ਫਰੈਂਡ ਹੋਊਗਾ ਜਾਂ ਕੋਈ ਵੀ ਉਹ ਪਰਸਨ ਹੋਊਗਾ ਜਿਹੜੇ ਪੈਸੇ ਦਊਗਾ। ਐਂਡ ਇਹ ਪਹਿਲਾ ਕੇਸ ਨਹੀਂ ਆ, ਬੜੇ ਇਦਾਂ ਦੇ ਕੇਸ ਆ। ਇਹ ਤਾਂ ਕੇਸ ਸਾਹਮਣੇ ਆ ਗਿਆ ਤੁਹਾਡੇ। ਤੁਸੀਂ ਜਾ ਕੇ ChatGPT ਤੇ ਰਿਸਰਚ ਕਰ ਲਿਓ, ਰਿਤਿਕ ਸਿੱਬਲ ਐਲਬਰਟਾ ਦੇ ਵਿੱਚ ਕਿੱਦਾਂ ਉਹਨੇ $15,000 ਦਿੱਤਾ just for the letter of endorsement ਤੇ ਕਿੱਦਾਂ ਉਹਦੀ ਐਪਲੀਕੇਸ਼ਨ ਡਿਨਾਈ ਹੋ ਗਈ। ਇਹ ਹਰ ਰੋਜ਼ canada ਦੇ ਵਿੱਚ ਹੋ ਰਿਹਾ ਆ। ਹੁਣ ਤੱਕ ਕਿੰਨੇ ਮੁੰਡੇ ਕੁੜੀਆਂ ਨੇ, ਠੀਕ ਆ, ਆਪਣੇ ਪੈਸੇ ਖਰਾਬ ਕੀਤੇ ਆ ਇਦਾਂ ਦੇ ਏਜੰਟਾਂ ਨੂੰ ਦੇ ਦੇ ਕੇ, ਠੀਕ ਆ। ਕਈ EMPLOYERS ਨੂੰ ਵੀ ਪੈਸੇ ਦਿੱਤੇ ਆ ਪੁੱਠੇ ਉਹਨਾਂ ਨੇ, ਤਾਂ ਆਪਣੇ ਪੈਸੇ ਖਰਾਬ ਕੀਤੇ ਆ। ਉਹਨਾਂ ਦਾ ਆਖਰ ਦੇ ਵਿੱਚ ਕੁਝ ਬਣਿਆ ਨਹੀਂ ਹੈਗਾ। ਕਿੰਨਿਆਂ ਨੇ ਤਾਂ ਇਦਾਂ ਦੇ ਵੀ ਹੈਗੇ ਆ ਜਿਨ੍ਹਾਂ ਨੇ 30-30, 35-35 ਹਜ਼ਾਰ ਡਾਲਰ ਦੀਆਂ LMIA ਦੇ ਲਈ ਆਪਣੇ EMPLOYER ਦੇ ਨਾਲ ਐਗਰੀਮੈਂਟ ਕਰਿਆ ਹੋਇਆ ਆ ਤੇ ਹੁਣ ਉਹਨਾਂ ਦੇ ਨਾਲ ਕੈਸ਼ ਤੇ ਕੰਮ ਕਰ ਰਹੇ ਆ ਤੇ ਉਹਨਾਂ ਦੇ EMPLOYER ਉਹਨਾਂ ਨੂੰ ਐਕਸਪਲੋਇਟ ਕਰ ਰਹੇ ਆ ਤੇ ਉਹਨਾਂ ਨੂੰ ਮਿਲ ਕੀ ਰਿਹਾ ਹੈ? ਜਸਟ ਕੁਝ ਵੀ ਨਹੀਂ ਮਿਲ ਰਿਹਾ। ਪਹਿਲਾਂ ਹੁੰਦਾ ਸੀਗਾ ਉਹਨਾਂ ਨੂੰ 4 ਪੁਆਇੰਟਸ ਮਿਲ ਜਾਂਦੇ ਹੁੰਦੇ ਸੀ, ਉਹਨਾਂ ਨੂੰ ਉਸ ਚੀਜ਼ ਦਾ ਬੈਨੀਫਿਟ ਹੁੰਦਾ ਸੀਗਾ, ਬਟ ਹੁਣ ਨਾ ਉਹਨਾਂ ਨੂੰ ਪੁਆਇੰਟਸ ਮਿਲ ਰਹੇ ਉਸ ਚੀਜ਼ ਦੇ, ਕੋਈ ਬੈਨੀਫਿਟ ਨਹੀਂ ਹੋ ਰਿਹਾ। ਜਸਟ ਫੋਰ ਇੱਕ ਟੈਂਪਰੇਰੀ ਸਟੇ ਤੁਸੀਂ ਕਹਿ ਸਕਦੇ ਹੋ ਉਹਨਾਂ ਨੂੰ ਉਹ ਮਿਲ ਰਹੀ ਹੈ, that's it. ਹੋਰ ਕੁਝ ਨਹੀਂ ਉਸ ਚੀਜ਼ ਦਾ ਮਿਲ ਰਿਹਾ। ਉਸ ਤੋਂ ਇਲਾਵਾ ਜਿਹੜਾ EMPLOYER ਉਹਨਾਂ ਨੂੰ ਐਕਸਪਲੋਇਟ ਕਰ ਰਿਹਾ ਆ, ਉਹ ਅਲੱਗ ਆ, ਉਹ ਅਲੱਗ ਹੋ ਰਿਹਾ। ਸੋ ਮੇਰੇ ਹਿਸਾਬ ਨਾਲ ਜੋ ਰਿਤਿਕ ਦੇ ਨਾਲ ਹੋਇਆ ਨਾ, ਉਹ ਬਹੁਤ ਵਧੀਆ ਹੋਇਆ, ਕਿਉਂਕਿ ਐਗਜ਼ਾਮਪਲ ਸੈੱਟ ਹੋਈ, ਠੀਕ ਆ, ਕਿ ਕਿਵੇਂ ਇੱਥੋਂ ਦਾ ਜਿਹੜਾ ਇੱਕ ਸਿਸਟਮ ਆ ਉਹ ਬਰੋਕਨ ਆ ਤੇ ਉਹਨੂੰ ਫਿਕਸ ਕਰਨ ਦੀ ਲੋੜ ਆ। ਤੇ ਮੇਰੇ ਹਿਸਾਬ ਨਾਲ IRCC ਨੂੰ ਇੱਦਾਂ ਜਿਹੜੀਆਂ, ਸੌਰੀ, IRCC ਨੇ ਨਹੀਂ ਸੀ ਉਹ ਕੀਤੀ ਐਪਲੀਕੇਸ਼ਨ ਰਿਟਰਨ, ਜੋ ਵੀ OINP 'ਚ ਹੋਇਆ ਸੀ, ਉਹ ਜਿੱਦਾਂ ਐਪਲੀਕੇਸ਼ਨ ਨੂੰ ਰਿਟਰਨ ਕਰਤਾ ਨਾ, ਇਨਸਟੈਡ ਆਫ ਇਹ ਕਰਨ ਦੇ ਬਜਾਏ ਇੱਕ ਇੱਕ ਬੰਦੇ ਦੀ ਫਾਈਲ ਡੈਪਥ ਦੇ ਨਾਲ ਚੈੱਕ ਹੋਣੀ ਚਾਹੀਦੀ ਆ ਵੀ ਕੀ ਉਹਦਾ ਇੱਕ ਇੱਕ ਡਾਕੂਮੈਂਟ ਸਹੀ ਸੀ। ਬੈਕਗਰਾਉਂਡ ਚੈੱਕਸ ਹੋਣੇ ਚਾਹੀਦੇ ਆ, ਪੁਰਾਣੇ ਡਾਕੂਮੈਂਟਸ ਜਿਹੜੇ ਲੱਗੇ ਸੀ ਉਹ ਚੈੱਕ ਹੋਣੇ ਚਾਹੀਦੇ ਦੁਬਾਰਾ ਤੋਂ, ਹਰ ਇੱਕ ਬੰਦੇ ਦੇ ਮੈਂ ਕਹਿੰਦਾ ਹੋਣੇ ਚਾਹੀਦੇ ਆ, ਕਿਉਂਕਿ ਇਹਨਾਂ ਬੰਦਿਆਂ ਕਰਕੇ ਸਿਸਟਮ ਫਰੋਡੂਲੈਂਟ ਹੁੰਦਾ ਆ, ਸਿਸਟਮ ਖਰਾਬ ਹੁੰਦਾ ਆ। ਐਂਡ ਤੇ ਸਾਨੂੰ ਸਭ ਨੂੰ ਜਿਹੜੇ ਸਹੀ ਐਪਲੀਕੈਂਟਸ ਆ ਉਹਨਾਂ ਨੂੰ ਸਟਰਗਲ ਕਰਨਾ ਪੈਂਦਾ। ਇੱਥੇ ਤਾਂ ਡਿਜ਼ਰਵਿੰਗ ਐਪਲੀਕੈਂਟ ਸਾਹਮਣੇ ਨਹੀਂ ਆ ਪਾਉਂਦੇ। ਮੈਂ ਕਾਹਤੋਂ ਬਾਰ-ਬਾਰ ਬੋਲਦਾ ਆ? ਕਿਉਂਕਿ ਮੈਨੂੰ ਦੁੱਖ ਲੱਗ ਰਿਹਾ ਹੈ ਕਿ ਜਿਹੜੇ ਐਕਚੁਅਲ ਦੇ ਵਿੱਚ ਬੰਦੇ ਡਿਜ਼ਰਵਿੰਗ ਹੁੰਦੇ ਆ, ਜਿਹੜੇ ਐਕਚੁਅਲ ਦੇ ਵਿੱਚ ਸਹੀ ਐਪਲੀਕੈਂਟਸ ਹੁੰਦੇ ਆ, ਉਹ ਵਿਚਾਰੇ ਰਗੜੇ ਜਾਂਦੇ at the end of the day. ਉਹਨਾਂ ਨੇ ਮਿਹਨਤ ਕੀਤੀ ਹੁੰਦੀ ਇੰਨੀ ਇੰਨੀ, ਕਈਆਂ ਦੇ ਸੁਪਨਾ ਹੁੰਦਾ ਵੀ ਅਸੀਂ canada ਵਰਗੇ ਦੇਸ਼ 'ਚ ਜਾ ਕੇ ਆਪਣੇ ਆਪ ਨੂੰ ਸੈਟਲ ਕਰਾਂਗੇ। ਉਹ ਪਿੱਛੋਂ ਪੈਸੇ ਚੱਕ ਕੇ ਆਉਂਦੇ ਆ, ਬੜੇ ਮਾੜੇ ਹਾਲਾਤਾਂ 'ਚ ਆਉਂਦੇ ਆ, ਬੜੀ ਮਿਹਨਤ ਕਰਦੇ ਆ, ਬਟ ਉਹਨਾਂ ਦਾ ਸੁਪਨਾ ਸੁਪਨਾ ਰਹਿ ਜਾਂਦਾ। You know why? ਇਹਨਾਂ ਵਰਗੇ ਬੰਦਿਆਂ ਕਰਕੇ। ਤੇ ਜਿਹੜੇ ਬੰਦੇ, ਕਈ ਇੱਦਾਂ ਦੇ ਬੰਦੇ ਨੇ PR ਵੀ ਲੈ ਲਈ ਹੋਣੀ, ਕਈ ਕਈ ਬੰਦੇ ਹੋਣਗੇ ਜਿਨ੍ਹਾਂ ਨੇ ਫੇਕ ਡਾਕੂਮੈਂਟਸ ਲਾਏ ਹੋਣਗੇ, ਫੇਕ ਪੇਰੋਲਸ ਰਨ ਕੀਤੇ ਹੋਣਗੇ, ਬਟ ਉਹ ਉਦੋਂ ਹੀ ਆਪਾਂ ਨੂੰ ਪਤਾ ਲੱਗਣਾ ਜਦੋਂ IRCC proper ਉਹਨਾਂ ਦੀ ਫਾਈਲਸ ਦੇ ਵਿੱਚ ਇਨਵੈਸਟੀਗੇਟ ਕਰੇਗੀ ਡੈਪਥ ਦੇ ਵਿੱਚ। ਐਂਡ ਬਾਅਦ ਚੋਂ ਫਿਰ ਆਪਾਂ ਇਸ ਚੀਜ਼ ਨੂੰ ਲੈ ਕੇ ਰੋ ਵੀ ਨਹੀਂ ਸਕਦੇ ਨਾ ਵੀ ਸਾਡੇ ਨਾਲ ਇਦਾਂ ਕਾਹਤੋਂ ਹੋ ਰਿਹਾ ਆ, ਕਿਉਂਕਿ ਇਹ ਬੰਦੇ ਜ਼ਿੰਮੇਵਾਰ ਨੇ ਜਿਨ੍ਹਾਂ ਕਰਕੇ ਸਭ ਕੁਝ ਹੋ ਰਿਹਾ ਆ। ਇੱਕ ਗੱਲ ਮੈਂ ਹੋਰ ਕਹਿਣਾ, ਇਹ ਜਿੰਨੇ ਵੀ ਏਜੰਟਸ ਨੇ ਤੇ ਜਿੰਨੇ ਵੀ EMPLOYERS ਨੇ, ਇਹਨਾਂ ਦੀ ਇਨਵੈਸਟੀਗੇਸ਼ਨ ਕਾਹਤੋਂ ਨਹੀਂ ਪ੍ਰੋਪਰਲੀ ਹੁੰਦੀ? ਮੇਰੇ ਹਿਸਾਬ ਨਾਲ ਇਹਨਾਂ ਦੀ ਇਨਵੈਸਟੀਗੇਸ਼ਨ ਵੀ ਪ੍ਰੋਪਰਲੀ ਹੋਣੀ ਚਾਹੀਦੀ ਹੈ। ਜੇ ਫਾਈਲਸ ਚੈੱਕ ਹੋਣ, ਠੀਕ ਹੈ, ਸਟੂਡੈਂਟਸ ਦੇ ਜਾਂ ਜਿੰਨੇ ਵੀ ਐਪਲੀਕੈਂਟਸ ਨੇ, ਤਾਂ ਜਿਨ੍ਹਾਂ ਨੇ ਫਾਈਲਸ ਲਾਈਆਂ, ਠੀਕ ਆ, ਪਲੱਸ ਜਿਹੜੇ EMPLOYERS ਦੇ ਥਰੂ ਫਾਈਲਸ ਲੱਗਦੀਆਂ ਆ, ਉਹਨਾਂ ਦੀ ਇਨਵੈਸਟੀਗੇਸ਼ਨ ਕਾਹਤੋਂ ਨਹੀਂ ਹੁੰਦੀ? ਉਹਨਾਂ ਦੀ ਵੀ ਇਨਵੈਸਟੀਗੇਸ਼ਨ ਮੇਰੇ ਹਿਸਾਬ ਨਾਲ ਪ੍ਰੋਪਰਲੀ ਹੋਣੀ ਚਾਹੀਦੀ ਆ, ਕਿਉਂਕਿ ਐਕਸਪਲੋਇਟ ਕਰਨ ਦੇ ਵਿੱਚ ਘੱਟ ਉਹ ਵੀ ਨਹੀਂ ਹੈਗੇ, ਠੀਕ ਆ। ਉਹ ਵੀ ਪ੍ਰੋਪਰ ਐਕਸਪਲੋਇਟ ਕਰਦੇ ਆ ਤੇ ਗਲਤ ਗਾਈਡ ਕਰਦੇ ਆ। ਏਜੰਟ ਉਹਨੂੰ ਗਲਤ ਗਾਈਡ ਕਰਦਾ ਆ ਤੇ ਜਿਹੜਾ EMPLOYER ਉਹਨੂੰ ਰੱਖਦਾ ਆ, ਸਾਰਿਆਂ ਦੀ ਗੱਲ ਨਹੀਂ ਕਰਦਾ, ਪਰ ਬਹੁਤ ਐਕਸਪਲੋਇਟ ਵੀ ਕਰਦੇ ਆ। ਤਾਂ ਸੋ ਮੇਰੇ ਹਿਸਾਬ ਨਾਲ ਉਹਨਾਂ 'ਤੇ ਵੀ ਐਕਸ਼ਨ ਲਿਆ ਜਾਣਾ ਚਾਹੀਦਾ ਆ, ਕਿਉਂਕਿ ਮੈਨੂੰ ਲੱਗਦਾ ਵੀ 100 ਦੇ ਵਿੱਚੋਂ 90% ਕੇਸ ਤਾਂ ਸਾਹਮਣੇ ਹੀ ਨਹੀਂ ਆਉਂਦੇ। 90% ਕੇਸ ਤਾਂ ਅਜੇ ਤੱਕ ਸਾਹਮਣੇ ਹੀ ਨਹੀਂ ਆਏ। ਉਹਨਾਂ ਦਾ ਤਾਂ ਪਤਾ ਹੀ ਨਹੀਂ ਆ ਵੀ ਕਿੱਥੇ ਨੇ, ਕਿੱਦਾਂ ਹੋਇਆ, ਕਿੱਦਾਂ ਨਹੀਂ ਹੋਇਆ ਤੇ ਕੀ ਉਹਨਾਂ ਨੇ ਕਰਿਆ। ਉਹ ਤਾਂ ਆਪਣੇ ਵਿੱਚ ਆਮ ਹੀ ਆ ਤੁਰੇ ਫਿਰਦੇ ਨੇ। ਇਹ ਤਾਂ ਕੋਈ ਇੱਕ ਅੱਧੀ ਸਟੋਰੀ ਸਾਹਮਣੇ ਆ ਜਾਂਦੀ ਹੈ, ਇੱਕ ਅੱਧਾ ਕੇਸ ਸਾਹਮਣੇ ਆ ਜਾਂਦਾ ਆ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਰਿਤਿਕ ਸਿੱਬਲ ਵਾਲਾ, ਸੌਰੀ, ਮੈਂ ਉਹਦਾ ਪੂਰਾ ਨਾਂ ਲੈ ਤਾ, but it's fine, at the end of the day internet ਪੂਰੇ ਦੇ ਉੱਪਰ ਪਿਆ ਆ। ਮੈਂ ਉਹਦਾ ਇਕੱਲਾ ਨਾਮ ਇੱਦਾਂ ਰੱਖ ਕੇ ਕੁਛ ਕਰ ਨਹੀਂ ਸਕਦਾ, ਹੈ ਨਾ। ਪੂਰੇ ਇੰਟਰਨੈਟ ਦੇ ਸਾਰੇ ਪੇਜਿਸ ਨੇ ਸ਼ੇਅਰ ਕੀਤਾ ਹੋਇਆ, ਸਾਰੇ ਇੰਟਰਨੈਟ ਆਰਟੀਕਲਸ 'ਚ ਪਿਆ, ਹੁਣ ਉਹਦਾ ਮੈਂ ਕੀ ਕਰ ਸਕਦਾ? ਉਹ ਜੋ ਵੀ ਕੇਸ ਆ ਤੁਸੀਂ ਸਰਚ ਕਰ ਸਕਦੇ ਹੋ ਔਨਲਾਈਨ, ਤੁਹਾਡੇ ਸਾਹਮਣੇ ਆ ਜਾਏਗਾ, ਤੁਸੀਂ ਪੜ੍ਹ ਸਕਦੇ ਹੋ ਤੇ ਤੁਹਾਡੇ ਲਈ ਇੱਕ ਸਿੱਖ ਆ। ਤੁਹਾਡੀ ਨਹੀਂ PR ਜੇ ਹੋ ਰਹੀ, ਜੇ ਤੁਹਾਨੂੰ ਨਹੀਂ ਵਰਕ ਪਰਮਿਟ ਐਕਸਟੈਂਸ਼ਨ ਮਿਲ ਰਹੀ, ਪਲੀਜ਼ ਨਾ ਗਲਤ ਤਰੀਕਾ ਚੂਜ਼ ਕਰੋ। There is always a better way, legal way. ਬਹੁਤ ਤਰੀਕੇ ਹੁੰਦੇ ਆ, ਆਪਣੀ ਥੋੜ੍ਹੀ ਰਿਸਰਚ ਕਰ ਲਿਆ ਕਰੋ। ਮੈਂ ਹਮੇਸ਼ਾ ਕਹਿੰਦਾ, ਉਸ ਚੀਜ਼ ਨਾਲ ਤੁਸੀਂ ਆਪਣਾ ਵਰਕ ਪਰਮਿਟ ਵੀ ਐਕਸਟੈਂਡ ਕਰਾ ਸਕਦੇ ਹੋ, ਉਸ ਚੀਜ਼ ਨਾਲ ਤੁਸੀਂ ਆਪਣੀ PR ਵੀ ਲੈ ਸਕਦੇ ਹੋ ਜੈਨੂਇਨ ਤਰੀਕੇ ਨਾਲ। ਸੋ ਨਾ ਆਪਣੇ ਪੈਸੇ ਖਰਾਬ ਕਰੋ, ਨਾ ਆਪਣੀ ਜ਼ਿੰਦਗੀ ਖਤਰੇ ਦੇ ਵਿੱਚ ਪਾਓ। ਇਹੀ ਐਡਵਾਈਸ ਆ ਮੇਰੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਉਦੋਂ ਤੱਕ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ ਜਿਹੜੇ ਤੁਹਾਡੇ ਨੋਨ ਦੇ ਵਿੱਚ canada ਨੇ, ਮੇਬੀ ਉਹਨਾਂ ਨੂੰ ਕੁਝ ਇੱਥੋਂ ਸਿੱਖਣ ਨੂੰ ਮਿਲ ਜਾਵੇ। Thank you ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ। ਤੰਦਰੁਸਤ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ, ਖੁਸ਼ ਰਹੋ ਆਪਣੀ ਜ਼ਿੰਦਗੀ ਦੇ ਵਿੱਚ। ਜਲਦੀ ਅਗਲੀ ਵੀਡੀਓ 'ਚ ਮਿਲਦੇ ਹਾਂ।